ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ unlimited Gyan। ਬਹੁਤ ਸੋਹਣੀਆਂ ਲਾਈਨਾਂ ਨੇ, ਬੇਹਿੰਮਤੇ ਬਹਿ ਸ਼ਿਕਵਾ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਤੇ ਅਕਸਰ ਦੂਜੇ ਪਾਸੇ ਤੁਸੀਂ ਨੌਜਵਾਨਾਂ ਨੂੰ ਧਰਨੇ ਮੁਜ਼ਾਹਰੇ ਕਰਦੇ ਹੋਏ ਤੇ ਸਰਕਾਰਾਂ ਤੇ ਉਲਾਂਭੇ ਦਿੰਦੇ ਹੋਏ ਸੁਣਿਆ ਹੋਵੇਗਾ ਕਿ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਜਾਂ ਫਿਰ ਕਈ ਨੌਜਵਾਨ ਇਸ ਕਰਕੇ ਗਲਤ ਰਸਤੇ 'ਤੇ ਪੈਂਦੇ ਨੇ, ਉਹ ਵੀ ਅਕਸਰ ਇਹੀ ਉਲਾਂਭਾ ਦਿੰਦੇ ਨੇ। ਪਰ ਜੇਕਰ ਕਿਸੇ ਨੇ ਕੁਝ ਕਰਨਾ ਹੁੰਦਾ ਹੈ ਤਾਂ ਉਸ ਦੇ ਕੋਲ ਕੋਈ ਬਹਾਨਾ ਨਹੀਂ ਹੁੰਦਾ, ਕਰਨ ਵਾਲੇ ਨੇ ਕਰ ਹੀ ਜਾਣਾ ਹੁੰਦਾ। ਤੇ ਇਸੇ ਤਰ੍ਹਾਂ ਹੀ ਇੱਕ punjab ਦੀ ਕੁੜੀ ਲੁਧਿਆਣੇ ਦੇ ਵਿੱਚ ਕਿਸ ਤਰ੍ਹਾਂ ਇੱਕ ਛੋਟੇ ਜਿਹੇ ਸੈਟਅਪ ਤੋਂ ਆਪਣਾ ਘਰ ਚਲਾ ਰਹੀ ਹੈ, ਬੱਚੇ ਪਾਲ ਰਹੀ ਹੈ ਤੇ ਲੋਕਾਂ ਦੁਆਰਾ ਉਹਨਾਂ ਦਾ ਫੂਡ ਪਸੰਦ ਵੀ ਕੀਤਾ ਜਾਂਦਾ ਹੈ। ਤੇ ਇਹ ਤੋਂ ਪਹਿਲਾਂ ਕਿ ਇਹਨਾਂ ਨਾਲ ਗੱਲ ਕਰੀਏ, ਪਹਿਲਾਂ ਇਹਨਾਂ ਦੇ ਗਾਹਕ ਨਾਲ ਹੀ ਗੱਲ ਕਰ ਲੈਂਦੇ ਹਾਂ। ਕਿਵੇਂ ਲੱਗਿਆ ਜੀ ਫੂਡ ਤੁਹਾਨੂੰ?
ਵਧੀਆ ਜੀ, ਘਰ ਦਾ ਖਾਣਾ। ਮੈਂ ਡੇਲੀ ਖਾਂਦਾ।
ਘਰ ਦਾ ਖਾਣਾ ਹੈ ਨਾ? ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਇਹ ਕਿਹੜਾ ਏਰੀਆ ਹੈਗਾ ਜੀ ਇਹ?
ਇਹ ਕਿਤਾਬ ਬਾਜ਼ਾਰ, ਬਿਜਲੀ ਮਾਰਕੀਟ, ਬੈਂਕ ਦੇ ਸਾਹਮਣੇ।
ਠੀਕ ਠੀਕ ਹੈ, ਕਿ ਸੈਂਟਰਲ ਬੈਂਕ ਦੇ ਸਾਹਮਣੇ।
ਸੈਂਟਰਲ ਬੈਂਕ ਦੇ ਸਾਹਮਣੇ।
ਠੀਕ। ਤੇ ਤੁਸੀਂ ਇੱਕ ਸੈਟਅਪ ਲਗਾਇਆ ਹਨਾ, ਕੀ ਕੀ ਵੇਚਦੇ ਹੋ ਇੱਥੇ, ਕੀ ਕੀ ਪ੍ਰੋਵਾਈਡ ਕਰਦੇ ਹੋ ਲੋਕਾਂ ਨੂੰ ਫੂਡ ਦੇ ਵਿੱਚ ਤੁਸੀਂ?
ਸਰ, ਕੜੀ ਚਾਵਲ, ਰਾਜਮਾ ਚਾਵਲ, ਘਰ ਦਾ ਸਵਾਦ ਆ, ਲੱਸੀ ਆ, ਘਰ ਦੀ ਹੁੰਦੀ ਆ।
ਠੀਕ ਹੈ।
ਜਿੱਦਾਂ ਆਪਾਂ ਨੈਚੁਰਲ ਘਰੇ ਖਾਂਦੇ ਆ ਨਾ, ਉੱਦਾਂ ਦਾ ਪ੍ਰੋਵਾਈਡ ਕਰਦੇ ਅਸੀਂ।
ਤੇ ਦਿਮਾਗ ਦੇ ਵਿੱਚ ਕਿਵੇਂ ਆਇਆ ਮਤਲਬ ਇਹ ਸ਼ੁਰੂ ਕਰਨ ਦਾ?
ਸਰ, ਮੈਂ ਪਲੱਸ 2 ਕੀਤੀ ਆ, ਮੈਂ ਕਾਫੀ ਜੋਬ ਕੀਤੀ ਆ, 6-7 ਸਾਲ ਜੋਬ ਕੀਤੀ ਆ।
ਅੱਛਾ ਜੀ।
ਮੈਂ ਇੱਕ ਸਿੰਗਲ ਮਦਰ ਆ, ਮੇਰੇ ਦੋ ਬੇਬੀ ਆ। ਉਹਨਾਂ ਕਰਕੇ, ਕਿਉਂਕਿ ਦੇਖਿਆ ਮੈਂ ਜੋਬ ਕੀਤੀਆਂ, ਜੋਬ 'ਚ ਕੁਛ ਨਹੀਂ ਮਿਲਦਾ ਸੀ।
ਅੱਛਾ। ਹਾਂਜੀ।
ਲੋਕਾਂ ਦਾ ਕੰਮ ਵੀ ਕਰੋ, ਫਿਰ ਵੀ ਸੈਲਰੀਆਂ ਵੀ ਟਾਈਮ 'ਤੇ ਨਹੀਂ, ਕੁਛ ਵੀ ਨਹੀਂ ਮਿਲਦਾ ਸੀ।
ਹੂੰ। ਮੌਕੇ ਤੇ ਜਿਵੇਂ ਤੁਸੀਂ ਕਿਹਾ ਬੱਚੇ ਨੇ ਕਈ ਵਾਰ ਜ਼ਰੂਰਤ ਹੋਵੇ ਘਰੇ ਆ।
ਹਾਂ। ਹਾਂਜੀ, ਡੇਲੀ ਖਰਚਾ ਵੀ ਚਾਹੀਦਾ ਹੁੰਦਾ, ਜ਼ਰੂਰਤਮੰਦ ਸਾਰੀ ਚੀਜ਼ਾਂ ਚਾਹੀਦੀ ਹੁੰਦੀ ਆ।
ਹੂੰ।
ਹੁਣ ਕਿਸੇ ਅੱਗੇ ਹੱਥ ਪਸਾਰਨ ਨਾਲ ਇਹ ਬੈਟਰ ਆ ਕਿ ਵੀ ਆਪਣਾ ਵੀ ਚਲੋ ਜੋ 100, 200, 150 ਜੋ ਵੀ ਬਣਦਾ ਵੀ ਜੇਬ 'ਚ ਤਾਂ ਹੁੰਦਾ, ਬੱਚੇ ਭੁੱਖੇ ਤਾਂ ਨਹੀਂ ਰਹਿੰਦੇ।
ਠੀਕ ਹੈ ਜੀ। ਠੀਕ। ਹੂੰ।
ਹੁਣ ਮੰਥਲੀ ਸੈਲਰੀ 'ਚ ਉਹ ਆ, ਫਿਰ ਸੋਚਿਆ ਕਿ ਲੋਕਾਂ ਦੀ ਨੌਕਰੀ ਕਰਨ ਨਾਲ ਬੈਸਟ ਆਪਾਂ ਖੁਦ ਦਾ ਕਰੀਏ, ਖੁਦ ਦੇ ਮਾਲਿਕ ਬਣੀਏ।
ਠੀਕ। ਕਿੰਨਾ ਸਮਾਂ ਹੋ ਗਿਆ ਸ਼ੁਰੂ ਕੀਤੇ ਨੂੰ?
ਇਹ ਮੈਨੂੰ ਸਰ 3 ਮੰਥ ਹੋ ਗਏ ਕਰੇ।
3 ਮੰਥ। ਤੇ ਬੱਚੇ ਕਿੰਨੀ ਉਮਰ ਹੈ ਤੁਹਾਡੇ ਬੱਚਿਆਂ ਦੀ?
ਮੇਰਾ ਬੇਟੀ 7 ਸਾਲ ਦੀ ਆ, ਬੇਟਾ 6 ਸਾਲ ਦਾ ਹੈਗਾ।
ਪੜ੍ਹਦੇ ਨੇ ਦੋਨੋਂ?
ਦੋਨੋਂ ਜੀ ਪੜ੍ਹਦੇ ਆ।
ਠੀਕ ਹੈ। ਤੇ ਉਹ ਮਤਲਬ ਕਿਵੇਂ ਤੁਹਾਡੇ ਕੰਮ ਦੇ ਰਿਲੇਟਡ ਉਹਨਾਂ ਦੀ ਕਿਸ ਤਰ੍ਹਾਂ ਦੀ ਸੋਚ ਆ, ਆਪਣੀ ਮਾਤਾ ਤੇ ਮਾਣ ਮਹਿਸੂਸ ਕਰਦੇ ਨੇ, ਮਿਹਨਤ ਕਰਦੇ ਨੇ?
ਬਹੁਤ ਕਰਦੇ ਨੇ, ਬੈਸਟ ਆ ਮੇਰੇ ਬੱਚੇ। ਬੱਚਿਆਂ ਦੇ ਹੋਰ ਲੋਕਾਂ ਦੇ ਬੱਚਿਆਂ ਨਾਲ ਮੈਂ ਲਾਇਕ ਆ, ਜਿਹੜੇ ਮੇਰੇ ਨਾਲ ਪੂਰਾ ਕੋਆਪਰੇਟ ਕਰਦੇ ਆ, ਇਕੱਲੇ ਘਰੇ ਰਹਿੰਦੇ ਆ। ਮੈਨੂੰ ਕੋਈ ਟੈਨਸ਼ਨ ਨਹੀਂ, ਮੈਨੂੰ ਕਾਲ ਕਰਦੇ ਹਰ ਚੀਜ਼ ਲਈ, ਖੁਦ ਖਾਣਾ ਪੀਣਾ ਸਭ ਕੁਝ ਕਰਦੇ, ਮੈਂ ਸਿਰਫ ਬਣਾ ਕੇ ਉਹਨਾਂ ਦਾ ਕਰਕੇ ਕੇਅਰ ਆ ਜਾਂਦੀ ਹਾਂ।
ਤੇ ਬੱਚੇ ਹੁਣ ਜਿਵੇਂ ਤੁਸੀਂ ਉਰੇ ਲਗਾਈ ਹੋਈ ਆ ਸਟਾਲ, ਕਿੰਨੇ ਵਜੇ ਤੱਕ ਰੁਕਦੇ ਹੋ ਇੱਥੇ?
ਬੱਚੇ ਮੈਂ 5 ਵਜੇ ਤੱਕ ਲਾਸਟ ਹੁੰਦੀ ਆ ਵੀਰੇ।
ਤੇ ਪਿੱਛੇ ਬੱਚੇ ਫਿਰ?
ਇਕੱਲੇ ਹੁੰਦੇ ਆ ਵੀਰੇ।
ਅੱਛਾ, ਇਕੱਲੇ ਹੀ ਰਹਿੰਦੇ ਨੇ।
ਇਕੱਲੇ ਹੁੰਦੇ ਆ, ਵੀਡੀਓ ਕਾਲ ਤੇ ਮੇਰੇ ਨਾਲ ਗੱਲ ਕਰਦੇ ਰਹਿੰਦੇ ਆ।
ਅੱਛਾ, ਵੀ ਜਿਵੇਂ ਕੋਈ ਮੁਸ਼ਕਲ, ਡਰਦੇ ਨਹੀਂ ਇਕੱਲੇ ਫਿਰ?
ਵੀ ਮੰਮਾ। ਨਹੀਂ ਜੀ, ਥੋੜ੍ਹਾ ਬੱਚਿਆਂ ਨੂੰ ਪ੍ਰੀਪੇਅਰ ਕਰਨਾ ਪੈਂਦਾ। ਉਹਨਾਂ ਨੂੰ ਪਤਾ ਕਿ ਸਾਡੇ ਪਿੱਛੇ, ਅੱਗੇ ਪਿੱਛੇ ਸਾਡੀ ਮੰਮਾ ਤੋਂ ਇਲਾਵਾ ਕੋਈ ਹੈ ਨਹੀਂ। ਉਹਨਾਂ ਨੂੰ ਸਮਝਾਇਆ ਕਿ ਮੈਂ ਨਹੀਂ ਕੰਮ ਕਰੂੰਗੀ ਤਾਂ ਤੁਹਾਨੂੰ ਕਿੱਦਾਂ ਖਵਾਵਾਂਗੀ ਮੈਂ।
ਹੂੰ।
ਇਹ ਚੀਜ਼ ਨੂੰ ਲੈ ਕੇ ਉਹ ਸਮਝ ਚੁੱਕੇ ਆ ਕਿ ਸਾਡੇ ਲਈ ਬੈਟਰ ਆ 8-10 ਘੰਟੇ ਇਕੱਲੇ ਰਹਿਣਾ।
ਇੱਥੇ ਵੀ ਲੈ ਆਉਂਦੇ ਹੋ ਕਦੇ ਕਦੇ ਨਾਲ, ਜਿਵੇਂ ਛੁੱਟੀ ਵਗੈਰਾ?
ਹਾਂ, ਆਉਂਦੇ ਆ। ਸੰਡੇ ਸੁੰਡੇ ਨੂੰ, ਛੁੱਟੀ ਵਾਲੇ ਦਿਨ ਸ਼ੌਕ ਨਾਲ ਆਉਂਦੇ ਆ, ਬੜੇ ਖੁਸ਼ ਹੁੰਦੇ ਆ ਇੱਥੇ ਆ ਕੇ ਹਰ ਜਗ੍ਹਾ ਤੋਂ ਵੀ ਮੰਮਾ ਇੱਦਾਂ।
ਮੰਮੀ, ਆਪਣੀ ਮੰਮੀ ਨਾਲ ਸਮਾਂ ਬਿਤਾਉਣ ਦਾ ਵੀ ਸ਼ੌਕ।
ਉਹ ਤਾਂ ਮੈਨੂੰ ਅੱਜ ਵੀ ਕਹਿੰਦੇ ਸੀ ਲੈ ਕੇ ਚੱਲੋ, ਮੈਂ ਕਿਹਾ ਨਹੀਂ, ਸਕੂਲ ਜਾਓ। 2 ਵਜੇ ਆ ਜਾਂਦੇ ਸਕੂਲੋਂ, ਫਿਰ ਉਹ ਤੋਂ ਬਾਅਦ ਇਕੱਲੇ ਹੁੰਦੇ ਆ।
ਫਿਰ ਆਪੇ ਮਤਲਬ ਘਰੇ ਜਿਵੇਂ ਯੂਨੀਫਾਰਮ ਚੇਂਜ ਕਰਨੀ, ਘਰ ਦੇ ਕੱਪੜੇ ਪਾਉਣੇ, ਰੋਟੀ ਖਾਣੀ ਆਪ ਕਰਦੇ ਨੇ?
ਸਰ ਖੁਦ ਹੀ ਕੱਢ ਕੇ ਰੱਖ ਦਿੰਦੇ ਆ, ਮੈਂ ਖਾਣਾ ਬਣਾ ਕੇ ਆਂਦੀ, ਖੁਦ ਹੀ ਖਾਂਦੇ ਆ, ਸਾਰਾ ਕੁਝ ਆਪਣੇ ਆਪ ਕਰਦੇ ਆ।
ਉਹ ਵੀ ਮਤਲਬ ਛੋਟੀ ਉਮਰ 'ਚ ਸਿਆਣੇ ਹੋ ਗਏ ਆ ਬੱਚੇ।
ਹਾਂਜੀ, ਕੀ ਕਰੀਏ ਜੀ, ਬਸ ਮਜਬੂਰੀਆਂ ਇੱਦਾਂ ਦੀ ਆ।
ਮਜਬੂਰੀਆਂ ਨੇ। ਤੇ ਇੱਦਾਂ ਦੇ ਕਿਵੇਂ ਹਾਲਾਤ ਬਣ ਗਏ, ਜੇ ਦੱਸਣਾ ਚਾਹੋ ਤੁਹਾਡੇ ਹਸਬੈਂਡ ਨੂੰ ਕੀ ਹੋਇਆ ਸੀਗਾ ਅੱਜ?
ਸਰ ਮੇਰੀ ਪਟਿਆਲੇ ਮੈਰਿਜ ਹੋਈ ਸੀਗੀ, ਉੱਥੇ ਮੇਰੇ ਹਸਬੈਂਡ ਮੈਂ ਐਕਸਪਾਇਰ ਹੋ ਗਏ ਸੀ 2021 'ਚ।
ਅੱਛਾ ਜੀ। ਕੀ ਕੰਮ ਕਰਦੇ ਸੀ ਉਹ ਜੀ?
ਉਹ ਪੱਲੇਦਾਰੀ ਦਾ ਕੰਮ ਕਰਦੇ ਸੀ ਦਾਣਾ ਮੰਡੀ ਦਾ।
ਠੀਕ ਹੈ, ਠੀਕ ਹੈ।
ਮੇਰੇ ਹਸਬੈਂਡ ਐਕਸਪਾਇਰ ਹੋਣ ਤੋਂ ਬਾਅਦ ਸੱਸ ਸਹੁਰਿਆਂ ਨੇ ਮੈਨੂੰ ਸਪੋਰਟ ਨਹੀਂ ਕੀਤਾ। ਠੀਕ ਆ, ਮੇਰੇ ਬੇਟਾ ਛੱਤ ਤੋਂ ਡਿੱਗ ਗਿਆ ਸੀਗਾ, ਫਿਰ ਮੇਰੇ ਪੇਰੈਂਟਸ ਨੇ ਲਗਾਇਆ ਖਰਚਾ ਪਾਣੀ ਜੋ ਵੀ, ਕ੍ਰਿਸ਼ਨਾ ਹੋਸਪਿਟਲ ਤੋਂ ਟਰੀਟਮੈਂਟ ਚੱਲਿਆ, ਸਿਰ 'ਚ ਫ੍ਰੈਕਚਰ ਹੋ ਗਏ ਸੀਗੇ।
ਅੱਛਾ। ਅੱਛਾ।
ਉਹ ਤੋਂ ਬਾਅਦ ਮਤਲਬ ਮੈਂ ਇੱਥੇ ਹੀ ਰਹਿਣ ਲੱਗ ਗਈ।
ਅੱਛਾ।
ਫਿਰ ਮੈਂ ਤੇ ਨਹੀਂ, ਫਿਰ
ਮਤਲਬ ਉਹਨਾਂ ਨੇ ਕੋਈ ਸਪੋਰਟ ਨਹੀਂ ਕੀਤਾ? ਨਹੀਂ, ਉਹ ਤਾਂ ਖੂਨ ਤਾਂ ਉਹਨਾਂ ਦਾ ਵੀ ਆ, ਉਹਨਾਂ ਦੇ
ਬਸ ਸਰ ਆਪ ਆਪਣੀ ਸੋਚ ਹੁੰਦੀ ਆ। ਉਹਨਾਂ ਨੇ ਜਦ ਆਪਣੇ ਬੱਚੇ ਨੂੰ ਸਪੋਰਟ ਨਹੀਂ ਕੀਤਾ, ਮੈਨੂੰ ਕੀ ਕਰਨਗੇ।
ਅੱਛਾ। ਹੋਰ ਵੀ ਭੈਣ ਭਰਾ ਸੀ ਤੁਹਾਡੇ ਹਸਬੈਂਡ ਹੋਣੀ?
ਹਾਂਜੀ, ਹੈਗੇ ਆ, ਇੱਕ ਜੇਠ ਹੈਗਾ, ਉਹਦੇ ਬੱਚੇ ਹੈਗੇ ਆ।
ਮਤਲਬ ਉਹਨਾਂ ਨੂੰ ਸਪੋਰਟ ਕਰਦੇ ਨੇ, ਤੁਹਾਨੂੰ ਨਹੀਂ?
ਹਾਂ, ਉਹਨਾਂ ਨੂੰ ਕਰਦੇ, ਮੇਰੇ ਹਸਬੈਂਡ ਹਾਂ, ਉਹਨਾਂ ਨੂੰ ਨਹੀਂ ਕਰਦੇ।
ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਨਹੀਂ ਸਪੋਰਟ ਕਰਦੇ।
ਮੈਨੂੰ ਕੋਈ ਪ੍ਰਾਪਰਟੀ 'ਚੋਂ ਹਿੱਸਾ ਵੀ ਨਹੀਂ ਦਿੱਤਾ। ਮੈਂ ਆਪਣੇ ਮਾਇਕੇ ਰਹਿੰਦੀ ਹਾਂ 3 ਸਾਲ, ਮੈਂ 2 ਸਾਲ ਆਪਣੇ ਪੇਕੇ ਰਹੀ ਹਾਂ 3 ਸਾਲ, ਹੁਣ ਮੈਨੂੰ 2 ਸਾਲ ਹੋ ਗਏ ਸਰ, ਮੈਂ ਰੈਂਟ 'ਤੇ ਰਹਿੰਦੀ ਹਾਂ।
ਅੱਛਾ, ਕੋਈ ਖਰਚਾ ਨਹੀਂ। ਅੱਛਾ, ਵੀ ਮਤਲਬ ਇਹ ਵੀ ਚਲੋ ਤੁਹਾਡੀ ਸੋਚ ਆ, ਤੁਸੀਂ ਸੋਚਿਆ ਵੀ ਆਪਣੇ ਮਾਪਿਆਂ ਦੇ ਵੀ ਤੁਸੀਂ ਬੋਝ ਬਣਨਾ, ਮਤਲਬ ਤੁਸੀਂ ਸੋਚਿਆ ਵੀ ਨਾ ਬਣਾ, ਮੈਂ ਆਪ ਮਿਹਨਤ ਕਰਾਂ, ਹਨਾ।
ਮਾਪੇ ਮੇਰੇ, ਹਾਂਜੀ ਸਰ, ਇਹ ਆ।
ਠੀਕ। ਤੇ ਲੋਕਾਂ ਦਾ ਰਿਸਪੌਂਸ ਕਿਵੇਂ ਮਿਲਦਾ ਗਾ ਜੀ?
ਰਿਸਪੋਂਸ ਸਰ ਕੁਛ ਖਾਸ ਨਹੀਂ, ਜਿਹੜੇ ਰੈਗੂਲਰ ਹੈਗੇ ਭਾਜੀ ਹੋਰ ਵੀ ਆਉਂਦੇ ਆ, ਜਿਹੜੇ ਰੈਗੂਲਰ ਆ ਉਹ ਤਾਂ ਰੈਗੂਲਰ ਹੈ ਹੀ, ਬਟ ਇੰਨਾ ਸਪੋਰਟ ਨਹੀਂ ਕਰਦੇ ਆਪਣੇ punjabi ਲੋਕਾਂ ਨੂੰ।
ਨਹੀਂ, ਹੁਣ ਦੇਖਦੇ ਆਪਾਂ ਆਪਣੇ, ਹਨਾ, ਤੁਸੀਂ punjab ਦੇ ਹੋ, ਇੱਥੇ ਜਿਵੇਂ ਪ੍ਰਵਾਸੀ ਕਈ ਟਿੱਕੀਆਂ ਦੀਆਂ ਰੇਹੜੀਆਂ ਲਾਈ ਖੜੇ ਨੇ, ਨਿਊਡਲ ਬਰਗਰਾਂ ਦੀ, ਉਹਨਾਂ ਤੇ ਤਾਂ ਬਹੁਤ ਭੀੜ ਆ, ਉੱਥੇ ਤਾਂ ਲਾਈਨ ਨਹੀਂ ਟੁੱਟ ਰਹੀ। ਇਹ ਕੀ ਲੱਗਦਾ ਵੀ ਇਹ ਤੁਸੀਂ ਘਰ ਦਾ ਵਧੀਆ ਪੌਸ਼ਟਿਕ ਸਾਫ ਸੁਥਰਾ ਖਾਣਾ ਬਣਾਉਂਦੇ ਹੋ, ਇਹ ਕਿਉਂ ਨਹੀਂ ਖਾ ਰਹੇ? ਤੁਹਾਨੂੰ ਕੀ ਕਮੀ ਲੱਗਦੀ ਇਹਦੇ ਪਿੱਛੇ?
ਮੈਨੂੰ ਇਹੀ ਕਮੀ ਲੱਗਦੀ ਹੈ ਕਿ ਆਪਣੇ ਵਰਗੇ punjabi ਨੂੰ ਕੋਈ ਸਪੋਰਟ ਨਹੀਂ ਕਰਦਾ।
ਕੀ ਲੱਗਦਾ, punjabi ਗੰਦ ਖਾਣਾ ਪਸੰਦ ਕਰਦੇ ਨੇ ਹੁਣ?
ਹਾਂ, ਇਹੀ ਸਰ, ਇਹੀ ਚੀਜ਼ ਆ।
ਇਹੀ ਕਹਿ ਸਕਦੇ ਹਾਂ ਜੀ।
ਹਾਂਜੀ, ਇਹੀ ਚੀਜ਼ ਆ, ਕਿਉਂਕਿ ਉਹ ਦੇਖੋ ਤੁਸੀਂ ਉੱਥੇ ਜਾ ਕੇ ਦੇਖੋ ਉਹ ਹੈ।
ਕਿਵੇਂ ਲੱਗਦਾ ਤੁਸੀਂ ਜਿਵੇਂ ਜਾਣੇ ਹੀ ਹੋਵੋਗੇ ਵੀ ਇਹਦੇ ਪ੍ਰਵਾਸੀਆਂ ਦੀਆਂ ਰੇਹੜੀਆਂ ਤੇ ਏਡੀਆਂ ਲਾਈਨਾਂ ਨੇ?
ਮੈਂ ਸਰ ਉੱਥੇ ਮੈਂ ਕਰੀਬ 6 ਮੰਥ ਪਹਿਲਾਂ ਉੱਥੋਂ ਟਿੱਕੀ ਖਾਧੀ ਸੀ। ਉਸ ਟਾਈਮ ਮੈਂ ਕੰਮ ਵੀ ਨਹੀਂ ਸ਼ੁਰੂ ਕੀਤਾ ਸੀ।
ਅੱਛਾ।
ਮੇਰੀ ਫਰੈਂਡ ਸੀ, ਮੈਂ ਸੀ, ਇੱਦਾਂ ਹੀ ਘੁੰਮਣ ਆਏ ਸੀ। ਮੈਨੂੰ ਉਹਨਾਂ ਨੇ ਕਿਹਾ ਕਿ ਆਪ ਚਲੋ ਟਿੱਕੀ ਖਾਂਦੇ, ਬੜੀ ਫੇਮਸ ਆ ਦੇਸੀ ਘਿਓ ਦੀ।
ਹੂੰ।
ਮੈਂ ਖਾਧੀ ਸਰ, ਮੈਨੂੰ ਫੂਡ ਪੋਇਜ਼ਨਿੰਗ ਹੋ ਗਈ ਸੀ। ਟਿੱਕੀ ਖਾਂਦੇ ਮੈਨੂੰ ਉਲਟੀਆਂ ਲੱਗੀ।
ਅੱਛਾ।
ਮੈਂ 15 ਦਿਨ ਛੁੱਟੀ ਤੋਂ ਲੀਵ ਲਿੱਤੀ।
ਅੱਛਾ, ਆਪਣੇ ਕੰਮ ਤੋਂ ਛੁੱਟੀ ਲਈ।
ਤਾਂ ਹਾਂ, ਉਸ ਦਿਨ ਬਾਅਦ ਤੋਂ ਹੁਣ ਅਸੀਂ ਕੁਛ ਨਹੀਂ ਖਾਂਦੇ ਸਰ। ਮੈਂ ਘਰੇ ਵੀ ਆਪਣੇ ਬੱਚਿਆਂ ਨੂੰ ਜੋ ਵੀ ਮੇਰੇ ਬੱਚਿਆਂ ਨੇ ਖਾਣਾ ਹੁੰਦਾ, ਮੈਂ ਘਰੇ ਬਣਾਉਂਦੀ ਹਾਂ।
ਘਰੇ ਬਣਾ ਕੇ ਖਵਾਉਂਦੇ।
ਪੀਜ਼ਾ, ਬਰਗਰ, ਨਿਊਡਲ ਆਪਾਂ ਘਰੇ ਰੱਖਿਆ, ਸਭ ਕੁਝ ਘਰੋਂ ਬਣਾ ਕੇ ਖਵਾਈ ਦਾ।
ਠੀਕ ਹੈ।
ਔਰ ਮੈਂ ਇਹ ਚੀਜ਼ ਦੇਖੀ ਆ ਕਿਉਂਕਿ ਲੋਕ ਨਾ ਅੱਛਾ ਨਹੀਂ ਦੇਖਦੇ ਖਾਣਾ ਕਿ ਅੱਛਾ ਮਿਲ ਰਿਹਾ ਕਿ ਸਾਫ ਸੁਥਰਾ ਹੈ।
ਹੂੰ।
ਆਪਾਂ ਵੀ ਖੁਦ ਸਾਫ ਸੁਥਰੇ ਉਹਨਾਂ ਤੋਂ ਖਾ ਲੈਣਗੇ ਜਿਨ੍ਹਾਂ ਦੇ ਕੱਪੜੇ ਚੱਜ ਨਾਲ ਨਹੀਂ ਹੋਣਗੇ, ਉੱਥੋਂ ਹੀ ਹੱਥ ਮਾਰੀ ਜਾਣਗੇ, ਉਹੀ ਕੱਪੜਿਆਂ ਨਾਲ ਸਾਫ਼ ਕਰੀ ਜਾਣਗੇ। ਉਹ ਜ਼ਿਆਦਾ ਖਾਣਾ ਲੋਕ ਪਸੰਦ ਕਰਦੇ ਆ।
ਨਹੀਂ, ਪੰਜਾਬੀਆਂ ਦੀ ਤਾਂ ਇਹ ਗੱਲ ਕਹਿੰਦੇ ਬਹੁਤ ਮਸ਼ਹੂਰ ਆ ਕਿ ਪੰਜਾਬੀ ਆਪਣਿਆਂ ਨਾਲ ਖੜਦੇ ਨੇ ਹਨਾ, ਆਪਣੇ ਸੁਣਦੇ ਨੇ। ਹੁਣ ਇੱਥੋਂ ਇੰਨੇ ਪੰਜਾਬੀ ਲੰਘਦੇ ਨੇ, ਉਹ ਦੇਖਦੇ ਨਹੀਂ ਸਾਡੇ ਪੰਜਾਬ ਦੀ ਕੁੜੀਆਂ ਸੜਕ ਤੇ ਖੜੀ ਆ।
ਨਹੀਂ, ਆਂਦੇ ਆ ਕੁਛ, ਆਂਦੇ ਆ ਕੁਛ ਲੋਕ ਬਹੁਤ ਪ੍ਰਾਊਡ ਫੀਲ ਕਰਦੇ ਆ, ਬਹੁਤ ਚੰਗੇ ਆਂਦੇ ਆ, ਕੁਛ ਨਹੀਂ ਵੀ ਆ।
ਹੂੰ।
ਕੁਛ ਲੋਕ ਆਂਦੇ ਆ ਬਸ ਇਹ ਕਹਿੰਦੇ ਲੈ ਜਗ੍ਹਾ ਨਹੀਂ ਹੈਗੀ, ਸੈਟਅਪ ਨਹੀਂ ਹੈਗਾ, ਇਹ ਨਹੀਂ ਆ, ਪਤਾ ਨਹੀਂ ਕਿੱਦਾਂ ਦਾ ਹੋਊਗਾ, ਤੁਸੀਂ ਖੋਲ ਕੇ ਦਿਖਾਓ। ਪਰ ਜਿਹੜੇ ਰੈਗੂਲਰ, ਜਿਹੜੇ ਇੱਕ ਵਾਰੀ ਖਾ ਜਾਂਦੇ ਆ ਨਾ, ਪਰ ਇੰਨਾ ਸਰ ਉਹ 100% ਦੁਬਾਰਾ ਆਉਂਦੇ ਆ ਮੇਰੇ ਕੋਲ।
ਨਹੀਂ, ਅਸੀਂ ਵੀ ਟਰਾਈ ਕੀਤਾ ਫੂਡ, ਇਹ ਵੀ ਦੱਸਦੀ ਆ ਵੀ ਅਸੀਂ ਤਾਂ ਹੀ ਦੁਬਾਰੇ ਆਏ ਆ।
ਤੁਸੀਂ ਵੀ ਟਰਾਈ ਕੀਤਾ, ਘਰ ਦਾ ਹੀ ਆ, ਨੈਚੁਰਲ ਘਰ ਦਾ ਬਣਾਈ ਦਾ, ਉਹ 'ਚ ਕੁਛ ਉਹ ਨਹੀਂ। ਮੈਂ ਖੁਦ ਇੱਥੇ ਲੰਚ ਕਰਦੀ ਹਾਂ ਆ ਕੇ, ਇਹ 'ਚੋਂ ਹੀ ਕਰਦੀ, ਕਿਉਂਕਿ ਮੇਰੇ ਕੋਲ ਸਵੇਰੇ ਟਾਈਮ ਵੀ ਨਹੀਂ ਹੁੰਦਾ ਨਾਸ਼ਤਾ ਕਰਨ ਲਈ।
ਤੇ ਕੀ ਕੀ ਬਣਾ ਕੇ ਲੈ ਕੇ ਆਉਂਦੇ ਹੋ?
ਕੜੀ ਚਾਵਲ ਹੁੰਦਾ, ਰਾਜਮਾ ਚਾਵਲ ਹੁੰਦਾ, ਫੁਲਕੇ ਵੀ ਹੋ ਜਾਂਦੇ ਆ, ਚਨੇ ਵੀ ਹੋ ਜਾਂਦੇ ਆ। ਜਿੱਦਾਂ ਕੋਈ ਡਿਮਾਂਡ ਰੱਖ ਲੈਂਦਾ ਕਿ ਵੀ ਕੱਲ੍ਹ ਮੈਮ ਕਾਲੀ ਦਾਲ ਲਿਆਇਓ, ਤਾਂ ਉਹ ਵੀ ਲਿਆਈ ਦੀ ਆ।
ਕਿੰਨੇ ਮਤਲਬ ਤਿਆਰੀ ਕਦੋਂ ਤੋਂ ਸ਼ੁਰੂ ਕਰ ਦਿੰਦੇ ਹੋ ਘਰੇ ਜਿਵੇਂ ਡੇਲੀ ਬਣਾਉਂਦੇ ਹੋ?
ਮੈਂ ਸਰ ਸਵੇਰੇ 5 ਵਜੇ ਉੱਠਦੀ ਆ, 7 ਵਜੇ ਮੇਰੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਪਹਿਲਾਂ ਉਹਨਾਂ ਦੀ ਕਰਦੀ ਆ ਮੈਂ ਤਿਆਰੀ, ਉਹਨਾਂ ਨੂੰ ਭੇਜ ਕੇ 7 ਵਜੇ।
ਅੱਛਾ ਜੀ।
ਉਹ ਤੋਂ ਬਾਅਦ ਰਾਤ ਨੂੰ ਜਿੱਦਾਂ ਬਹੁਤ ਛੋਟੀ ਛੋਟੀ ਚੀਜ਼ਾਂ ਹੁੰਦੀਆਂ, ਬਰਤਨ, ਹਰ ਚੀਜ਼ ਦਾ ਸੈਟਅਪ ਪਹਿਲਾਂ ਹੀ ਸਮਾਨ ਰੱਖ ਕੇ ਤਿਆਰੀ ਕੀਤੀ ਜਾਂਦੀ। ਫਿਰ ਉਹ ਤੋਂ ਬਾਅਦ ਮੈਂ ਉਹਨਾਂ ਨੂੰ ਛੱਡਣ ਤੋਂ ਬਾਅਦ ਫਿਰ ਖਾਣਾ ਬਣਾਉਣਾ ਸਟਾਰਟ ਕਰਦੀ। ਮੈਂ ਕਿਤੇ 9, 9:30 ਵਜੇ ਫ੍ਰੀ ਹੁੰਦੀ ਹਾਂ।
ਕੀ ਨਾਮ ਕੀ ਰੱਖਿਆ ਵਾ ਤੁਸੀਂ?
ਨਾਮ ਸਰ ਕੁਛ ਨਹੀਂ, ਬਸ ਇੱਦਾਂ ਹੀ ਹੈ, ਘਰ ਦਾ ਸਵਾਦ ਵੀ।
ਅੱਛਾ, ਵੀ ਰਾਜਮਾਂਹ ਚਾਵਲ ਲਿਖਿਆ ਹੋਇਆ, ਕਿਉਂਕਿ ਕੋਈ ਆਵੇ ਨਾ ਤਾਂ ਪਹਿਚਾਣ ਇਹੀ ਆ ਵੀ ਕਿਤਾਬ ਬਾਜ਼ਾਰ ਦੇ ਵਿੱਚ ਜਾਂਦਿਆਂ ਨੂੰ ਹਨਾ ਦੁਕਾਨ ਆ।
ਹੂੰ ਹਾਂਜੀ।
ਤੇ ਤੁਹਾਡੇ ਆਲੇ ਦੁਆਲੇ ਵੀ ਹੁਣ ਵੀ ਦੇਖਦੇ ਆ ਕਿੰਨੀਆਂ ਨਾ ਰੇਹੜੀਆਂ ਪ੍ਰਵਾਸੀਆਂ ਦੀ ਵੀ ਖੜੀਆਂ ਨੇ, ਉਹ ਵੀ ਮਤਲਬ ਵਧੀਆ ਆਪਣਾ 4-4 5-5 ਹਜ਼ਾਰ ਦਿਹਾੜੀ ਪਾ ਕੇ ਜਾਂਦੇ ਨੇ।
ਹਾਂਜੀ।
ਤੁਸੀਂ ਕਹਿੰਦੇ ਮੈਨੂੰ 150-200 ਬਹੁਤ ਆ।
ਹਾਂਜੀ ਸਰ, ਤੁਸੀਂ ਯਕੀਨ ਨਹੀਂ ਕਰੋਗੇ, ਆਹ ਦੇਖੋ ਜੇਬ 'ਚ ਆਹ ਦਿਹਾੜੀ ਆ।
ਹੂੰ।
ਇੰਨੇ ਦਿਨ ਤੋਂ ਮੈਂ ਖਾਣਾ ਵਾਪਿਸ ਲੈ ਜਾਂਦੀ ਹਾਂ, ਬਸ ਇੱਕ ਬਾਬਾ ਜੀ ਤੇ ਛੱਡੀ ਹੋਈ ਆ, ਕਦੇ ਤੋਂ ਬਾਬਾ ਜੀ ਮਿਹਰ ਕਰਨਗੇ। ਹਾਰ ਨਹੀਂ ਮੰਨੀ ਦੀ ਹੈ, ਬਸ ਇੰਨਾ ਇੰਨਾ ਖਾਣਾ ਸਰ ਮੈਂ ਵਾਪਿਸ ਲੈ ਜਾਂਦੀ ਹਾਂ ਕਿ ਕਹਿਣ ਦੀ ਹੱਦ ਨਹੀਂ, ਡਸਟਬਿਨਾਂ 'ਚ ਪਾਉਣਾ ਪੈਂਦਾ ਲੋਕਾਂ ਲਈ ਵੀ।
ਇਹ ਨਹੀਂ, ਉਹ ਵੀ ਤੁਹਾਡੇ ਲਈ ਮੁਸ਼ਕਿਲ ਆ ਇੰਨੀ ਮੁਸ਼ਕਿਲ ਸਮੇਂ ਦੇ ਵਿੱਚ ਇੰਨਾ।
ਪਰ ਕੀ ਕਰਾਂ ਸਰ, ਮੇਰੇ ਕੋਲ ਕੋਈ ਸੋਲੂਸ਼ਨ ਨਹੀਂ ਹੈਗਾ ਆਪਣੇ ਬੱਚਿਆਂ ਲਈ।
ਕੀ ਪੰਜਾਬੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਆਪਣੇ, ਕਿਉਂਕਿ ਆਪਣਿਆਂ ਨੂੰ ਇਹ ਕਹਿ ਸਕਦਾ ਬੰਦਾ ਨਾ।
ਮੈਂ ਬਸ ਵੀਰੇ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਜਿੰਨਾ ਹੋ ਸਕੇ ਓਨਾ ਸਪੋਰਟ ਕਰੋ।
ਇੱਕ ਵਾਰ ਟਰਾਈ ਜ਼ਰੂਰ ਕਰੋ ਫੂਡ, ਇਹ ਅਸੀਂ ਵੀ ਰਿਕੁਐਸਟ ਕਰਾਂਗੇ।
ਹਾਂਜੀ, ਇੱਕ ਵਾਰੀ ਟਰਾਈ ਕਰੋ ਜ਼ਰੂਰ। ਅਗਰ ਕੋਈ ਕਮੀ ਆ, ਮੈਂ ਤੁਹਾਡੀ ਭੈਣ ਆ, ਮੈਨੂੰ ਦੱਸੋ ਕਿ ਦੀਦੀ ਤੁਹਾਡੇ ਤੋਂ ਇਹ ਗਲਤੀ, ਮੈਂ ਉਹ ਚੀਜ਼ ਨੂੰ ਸੁਧਾਰਾਂਗੀ।
ਹੂੰ ਹੂੰ
ਅਗਰ ਇਹ ਚੀਜ਼ ਅੱਛੀ ਨਹੀਂ ਹੈਗੀ, ਮੈਨੂੰ ਦੁਬਾਰਾ ਦੱਸੋ, ਮੈਂ ਜ਼ਰੂਰ ਕੋਸ਼ਿਸ਼ ਕਰਾਂਗੀ ਉਹਨੂੰ 100% ਸੁਧਾਰਾਂਗੀ ਉਹ ਚੀਜ਼ ਨੂੰ।
ਅੱਜ ਦੇ ਸਮੇਂ ਦੇ
ਟਰਾਈ ਕਰਕੇ ਹੀ ਪਤਾ ਲੱਗਦਾ ਸਰ। ਹੁਣ ਅਸੀਂ ਆ, ਮੈਂ ਕਦੇ ਟਿੱਕੀ ਨਹੀਂ ਖਾਧੀ ਸੀ, ਮੈਨੂੰ ਟਰਾਈ ਕਰਕੇ ਪਤਾ ਲੱਗਿਆ।
ਹੂੰ ਹੂੰ ਟਰਾਈ ਕਰਕੇ।
ਮੈਂ ਟਰਾਈ ਕਰਦੇ 1.5 ਘੰਟੇ ਬਾਅਦ ਬਿਮਾਰ ਹੋ ਗਈ ਇੰਨੀ ਜ਼ਿਆਦਾ ਕਿ ਮੇਰੀ 4 ਮੰਥ ਮੈਡੀਸਨ ਚੱਲੀ।
ਅੱਛਾ ਜੀ, ਉਦੋਂ ਮਹਿੰਗੀ ਪੈ ਗਈ ਟਿੱਕੀ ਖਾਣੀ ਉਹ।
ਕੀ ਕਰੀਏ? ਉਹ ਦਿਨ ਅੱਜ ਦਾ ਦਿਨ, ਅੱਜ ਤਾਂ ਮੈਂ ਇੰਨੀ ਸ਼ੌਕੀਨ ਸੀ ਸਰ ਫਾਸਟ ਫੂਡ ਖਾਣ ਦੀ ਕਿ ਮੈਨੂੰ ਨਫ਼ਰਤ ਹੋ ਗਈ।
ਤੇ
ਹੁਣ ਮੈਂ ਘਰੇ ਸਭ ਕੁਝ ਘਰੇ ਬਣਾਉਂਦੀ ਹਾਂ। ਮੇਰਾ ਫੋਨ ਭਰਿਆ ਪਿਆ ਪੀਜ਼ੇ, ਨੂਡਲ, ਬਰਗਰ, ਉਹ ਵੀ ਤੁਹਾਨੂੰ ਮੈਂ ਦਿਖਾ ਸਕਦੀ, ਮੈਂ ਖੁਦ ਆਪ ਬਣਾਉਂਦੀ ਹਾਂ ਘਰੇ, ਆਪਣੇ ਬੱਚਿਆਂ ਨੂੰ ਉੱਦਾਂ ਹੀ ਖਿਲਾਉਂਦੀ ਹਾਂ ਬਣਾ ਕੇ।
ਤੇ ਮਤਲਬ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਹਨਾ, ਜਿਵੇਂ ਦੇਖਦੇ ਹਾਂ ਕੋਈ ਗਲਤ ਅਨਸਰ ਵੀ ਕਈ ਫਿਰਦੇ ਨੇ, ਇੱਕ ਕੁੜੀ ਦੇ ਲਈ ਕੰਮ ਕਰਨਾ ਮੁਸ਼ਕਿਲ ਆ, ਕੋਈ ਤੁਹਾਨੂੰ ਪ੍ਰੋਬਲਮ ਤਾਂ ਨਹੀਂ ਆਉਂਦੀ ਇੱਦਾਂ ਦੀ ਜਾਂ ਆਉਂਦੀ ਆ ਕੋਈ ਪ੍ਰੋਬਲਮ?
ਦੇਖੋ, ਮੈਨੂੰ ਫਿਲਹਾਲ ਹਰ ਤਰ੍ਹਾਂ ਦੀ ਦੁਨੀਆ ਆਉਂਦੀ ਵੀਰੇ, ਹਰ ਤਰ੍ਹਾਂ ਦੀ ਦੁਨੀਆ ਆਉਂਦੀ, ਕੁਛ ਕਿਸ ਤਰੀਕੇ ਨਾਲ ਮੈਨੂੰ ਦੇਖਦਾ, ਕੋਈ ਕਿਸ ਤਰੀਕੇ ਨਾਲ।
ਹੂੰ ਹੂੰ
ਕਈ ਤਾਂ ਸਿਰਫ ਠਰਕੀ ਜਾਂਦੇ, ਜਿਹੜੇ ਗੱਲਾਂ ਕਰਦੇ, ਸਵਾਦ ਲੈ ਕੇ ਚਲੇ ਜਾਂਦੇ, ਖਾਣਾ ਪੀਣਾ ਕੁਛ ਨਹੀਂ ਹੁੰਦਾ।
ਹੂੰ ਹੂੰ
ਪਰ ਮੇਰੀ ਇਹੀ ਥਿੰਕਿੰਗ ਆ ਕਿ ਆਪਾਂ ਆਪਣੇ ਆਪ 'ਤੇ ਹੁੰਦਾ, ਆਪਣਾ ਸਟੈਂਡ ਹੋਣਾ ਚਾਹੀਦਾ, ਕੋਈ ਮਜਾਲ ਕੁਛ ਨਹੀਂ ਕਰ ਸਕਦਾ ਆਪਣਾ, ਠੀਕ ਆ।
ਹੂੰ ਹਿੰਮਤ ਹੋਣੀ ਚਾਹੀਦੀ ਹੈ। ਹੂੰ
ਪੈਰ 'ਚ ਜੁੱਤੀ ਆ, ਹੱਥ ਤਗੜਾ ਹੋਣਾ ਚਾਹੀਦਾ, ਕੋਈ ਮਜਾਲ ਬਾਜ਼ਾਰ 'ਚ, ਭਰੇ ਬਾਜ਼ਾਰ 'ਚ ਜਾਂ ਇਕੱਲੇ 'ਚ ਕਿਤੇ ਕੁਛ ਨਹੀਂ ਕਰ ਸਕਦਾ।
ਹੂੰ ਹੂੰ
ਮੈਂ ਸਰ 7 ਸਾਲ, ਹਾਂ, 7 ਸਾਲ ਜੋਬ ਕੀਤੀ ਆ, ਉੱਥੇ ਵੀ ਇਹੀ ਹਾਲ ਸੀਗੇ।
ਬਾਕੀ ਹਾਲਾਤ ਸਟਰੋਂਗ ਬਣਾ ਦਿੰਦੇ ਨੇ ਬੰਦੇ ਨੂੰ।
ਉੱਥੇ ਵੀ ਲੋਕਾਂ ਦੀ ਨਜ਼ਰਾਂ ਤੋਂ ਬਚਣ ਲਈ ਇਹ ਕੰਮ ਕੀਤਾ ਸਰ ਮੈਂ।
ਅੱਛਾ, ਮਤਲਬ ਹਰ ਪਾਸੇ ਹੀ ਇੱਦਾਂ।
ਉੱਥੇ ਵੀ ਹਰ ਪਾਸੇ ਜਿੱਥੇ ਮਰਜ਼ੀ ਚੱਲ ਜਾਓ, ਇਕੱਲੀ ਕੁੜੀ ਲਈ ਜੋਬ ਕਰਨੀ ਜਾਂ ਆਪਣਾ ਕੰਮ ਕਰਨਾ ਬਹੁਤ ਔਖਾ, ਬਹੁਤ ਜ਼ਿਆਦਾ।
ਤੇ ਹੁਣ ਰਹਿੰਦੇ ਕਿਵੇਂ ਹੋ ਵੀ, ਰੈਂਟ 'ਤੇ ਰਹਿੰਦੇ ਹੋ ਕਿ ਆਪਣਾ ਹੈਗਾ?
ਮੈਂ ਸਰ ਰੈਂਟ 'ਤੇ ਰਹਿੰਦੀ ਹਾਂ।
ਕਿੰਨਾ ਕਿਰਾਇਆ ਕਿੰਨਾ ਗਾ ਜੀ?
ਮੈਂ ਸਰ 6000 ਦਿੰਦੀ, ਸੈਪਰੇਟ ਮਕਾਨ ਲਿੱਤਾ ਹੋਇਆ।
ਉਹ ਫਿਰ ਨਿਕਲ ਜਾਂਦਾ ਕਿਰਾਇਆ?
ਹੁਣ ਪਹਿਲਾਂ ਸਰ ਜੋਬ ਕਰਦੀ ਸੀ, ਸ਼ਡਿਊਲ ਬਣਾਇਆ ਸੀ ਕਿ ਇੰਨਾ ਰੈਂਟ ਦੇ ਤਾ, ਇੰਨਾ ਘਰ ਖਰਚਾ ਕਰਤਾ, ਇੱਦਾਂ ਕਰਦਾ, ਪਰ ਹੁਣ ਤਾਂ ਉਹ ਵੀ ਬਹੁਤ ਮੁਸ਼ਕਿਲ ਲੱਗ ਰਿਹਾ, 10 ਤਰੀਕ ਨੂੰ ਦੇਣਾ, ਸਮਝ ਨਹੀਂ ਆ ਰਿਹਾ ਕਿ ਕਿੱਦਾਂ ਦੇਣਾ।
ਆ ਜਾਓ, ਆ ਜਾਓ, ਇੱਧਰ ਵੀ ਆ ਜਾਓ, ਲੈ ਲਓ ਪਾ ਲਓ।
ਠੀਕ ਹੈ।
ਸੋ ਤੁਸੀਂ ਦੇਖ ਸਕਦੇ ਹੋ ਵੀ ਕੁੜੀ ਕਿੰਨੀ ਜ਼ਿਆਦਾ ਮਿਹਨਤ ਕਰਦੀ ਆ। ਸੋ ਸਾਡੇ ਵੱਲੋਂ ਵੀ ਇਹ ਜ਼ਰੂਰ ਬੇਨਤੀ ਆ ਕਿ ਇੱਕ ਵਾਰ ਇੱਥੇ ਆ ਕੇ ਫੂਡ ਜ਼ਰੂਰ ਟਰਾਈ ਕਰੋ, ਘਰ ਦਾ ਬਣਿਆ ਹੋਇਆ ਖਾਣਾ। ਤੁਸੀਂ ਲੁਧਿਆਣੇ ਆਉਂਦੇ ਹੋ, ਕਿਤਾਬ ਬਾਜ਼ਾਰ ਆਉਂਦੇ ਹੋ, ਗੁੜ ਮੰਡੀ ਆਉਂਦੇ ਹੋ, ਬਿਜਲੀ ਮਾਰਕੀਟ ਆਉਂਦੇ ਹੋ ਸਮਾਨ ਲੈਣ, ਅਤੇ ਇੱਥੇ ਜਾਂ ਕੋਈ ਹੋਰ ਇਸ ਏਰੀਏ ਦੇ ਵਿੱਚ ਕੰਮ ਆਉਂਦੇ ਹੋ, ਚੌੜੇ ਬਾਜ਼ਾਰ ਆਉਂਦੇ ਹੋ, ਤਾਂ ਕਾਰ ਪਾਰਕਿੰਗ ਆ ਜਿਹੜੀ ਉਹ ਤੋਂ ਪਹਿਲਾਂ ਹੀ ਆ।
ਜ਼ਰੂਰ, ਬਹੁਤ ਹੀ ਸਸਤਾ ਵੀ ਫੂਡ ਆ। ਫੂਡ ਕਿੰਨੇ ਕਿੰਨੇ ਦਾ ਜੀ?
ਰਾਜਮਾ ਚਾਵਲ, ਕੜੀ ਚਾਵਲ ਆ, ਰਾਜਮਾ ਚਾਵਲ ਆ, ਰੋਟੀ ਹੁੰਦੀ ਆ।
ਕਿੰਨੇ ਦੀ, ਕਿੰਨੇ ਕਿੰਨੇ ਦੀ ਪਲੇਟ ਕਿੰਨੇ ਦੀ ਹੈ ਜੀ?
50 ਰੁਪਏ ਫੁੱਲ ਆ, 30 ਰੁਪਏ ਵੀਰੇ ਹਾਫ ਆ, ਪਰ ਇਹਦੇ ਨਾਲ ਹੀ ਕੁਆਂਟਿਟੀ ਨਾਲ ਪੇਟ ਭਰ ਜਾਂਦਾ ਬੰਦੇ ਦਾ।
ਠੀਕ। ਹਾਫ ਵੀ ਮਤਲਬ ਕਾਫੀ ਜ਼ਿਆਦਾ ਸਫੀਸ਼ੀਐਂਟ ਕੁਆਂਟਿਟੀ ਹੁੰਦੀ ਆ ਇੱਕ ਜਣੇ ਦੇ ਖਾਣ ਦੇ ਲਈ। ਤੇ ਜੇ ਤੁਸੀਂ ਕਹੋ ਵੀ 50, 60, 70 ਰੁਪਏ ਦਾ ਤਾਂ ਬਰਗਰ ਆਉਂਦਾ, ਜੇ ਤੁਸੀਂ ਕਿਸੇ ਮੈਕਡੀ ਵਰਗੇ ਜਾਂ ਕਿਸੇ ਹੋਰ ਵੱਡੇ ਉਹ 'ਤੇ ਜਾਂਦੇ ਹੋ, ਉੱਥੇ ਤਾਂ 150, 200 'ਚ ਪਹੁੰਚ ਜਾਂਦਾ। ਤੇ ਇੱਥੇ ਤੁਸੀਂ ਘਰ ਦਾ ਖਾਣਾ, ਤੁਹਾਨੂੰ ਕੋਈ ਸਿਹਤ ਨੂੰ ਕੋਈ, ਜਿਵੇਂ ਅੱਜ ਕੱਲ੍ਹ ਸਿਹਤ ਦਾ ਲੋਕ ਧਿਆਨ ਰੱਖਦੇ ਨੇ, ਤੁਹਾਡੀ ਕੋਈ ਸਿਹਤ 'ਤੇ ਗਲਤ ਅਸਰ ਨਹੀਂ ਪਊਗਾ, ਹੈ ਨਾ। ਜਿਵੇਂ ਭੈਣ ਨੇ ਵੀ ਦੱਸਿਆ ਕਿ ਉਹਨਾਂ ਨੇ ਖਾਧਾ ਸੀ, ਟਿੱਕੀ ਖਾਧੀ ਸੀ, 3 ਮਹੀਨੇ ਬਿਮਾਰ ਰਹੇ। ਕੋਈ ਉੱਦਾਂ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਊ। ਘਰ ਦਾ ਖਾਣਾ ਗਾ, ਲੱਸੀ ਆ। ਤੇ ਬਾਕੀ ਸਭ ਤੋਂ ਵੱਡੀ ਗੱਲ ਆ ਕਿ ਆਪਣੇ punjabi ਭੈਣ ਭਰਾਵਾਂ ਨੂੰ ਜ਼ਰੂਰ ਸਪੋਰਟ ਕਰੋ। ਸੋ ਜਾਂਦੇ ਜਾਂਦੇ ਕੋਈ ਸੁਨੇਹਾ ਦੇਣਾ ਚਾਹੋ?
Thank you so much ਵੀਰੇ, ਬਸ ਤੁਹਾਡੀ ਬਹੁਤ ਬਹੁਤ ਬੇਨਤੀ ਹੈ ਕਿ ਮੈਨੂੰ ਜ਼ਰੂਰ ਸਪੋਰਟ ਕਰੋ ਪਲੀਜ਼। ਇਹੀ ਆ ਕਿਉਂਕਿ ਅਸੀਂ ਵੀ ਤੁਹਾਡੀ ਭੈਣਾਂ ਵਰਗੇ ਆ, ਜਿੱਦਾਂ ਆਪਣੀ ਭੈਣਾਂ ਨੂੰ ਸਪੋਰਟ ਕਰਦੇ ਹੋ, ਇੱਦਾਂ ਹੀ ਸਾਨੂੰ ਕਰੋ।
ਸੋ ਜ਼ਰੂਰ ਸਪੋਰਟ ਕਰੋ। ਜਿਵੇਂ ਭੈਣ ਨੇ ਦਿਖਾਇਆ ਵੀ ਆ ਵੀ ਅੱਜ ਦੀ ਸੇਲ ਵੀ ਹਾਲੇ ਕੋਈ ਖਾਸ ਨਹੀਂ, ਦੋ ਬੱਚਿਆਂ ਦੀ ਜ਼ਿੰਮੇਵਾਰੀ ਆ, ਸਿੰਗਲ ਮਦਰ ਆ। ਸੋ ਅਸੀਂ ਵੀ ਤੁਹਾਡੇ ਤੱਕ ਇਹ ਅਪਡੇਟ ਤਾਂ ਹੀ ਲੈ ਕੇ ਆਏ ਆ ਤੇ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ ਜੀ। ਤੇ ਕਿਵੇਂ ਲੱਗੇ ਅਪਡੇਟ ਜ਼ਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਲੋਕੇਸ਼ਨ ਤੁਹਾਨੂੰ ਦੱਸ ਹੀ ਦਿੱਤੀ ਹੈ ਜੀ।
ਮੇਰਾ ਨਾਮ ਮੋਹਿਤ ਨਾਮਦੇਵ ਹੈ ਜੀ।
ਠੀਕ ਹੈ, ਕੀ ਕਰਦੇ ਹੋ ਤੁਸੀਂ?
ਮੈਂ ਬੰਸਰੀ ਵਾਦਕ ਹੈ ਜੀ।
ਠੀਕ ਹੈ, ਤੇ ਕਿਵੇਂ ਅੱਜ ਖਾਣਾ ਖਾਣ ਲਈ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ, ਕੀ ਕਹਿਣਾ ਚਾਹੋਗੇ, ਜਿਵੇਂ ਹੁਣ ਕੁੜੀ ਮਿਹਨਤ ਕਰਦੀ ਆ, ਪੰਜਾਬੀਆਂ ਨੂੰ ਕੀ ਅਪੀਲ ਕਰੋਗੇ?
ਦੇਖੋ, ਸਾਰੇ ਆਪਣੀ ਆਪਣੀ ਥਾਂ ਮਿਹਨਤ ਕਰਦੇ ਆ, ਪਰ ਭਾਗ ਕੇਵਲ ਭਗਵਾਨ ਲਗਾਉਂਦਾ ਹੈਗਾ। ਭਾਗ ਇਹਨਾਂ ਨੂੰ
ਕੀ ਆਪਣੇ ਭੈਣ ਭਰਾਵਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਇੱਥੇ ਆ ਕੇ?
ਹਾਂਜੀ, ਬਿਲਕੁਲ ਕਰਨੀ ਚਾਹੀਦੀ ਹੈ।
ਠੀਕ।
ਜਦ punjabi ਬੰਦਾ punjabi ਬੰਦੇ ਨੂੰ ਸਪੋਰਟ ਕਰੇਗਾ ਤਦ ਹੀ ਆਪਣੇ punjab 'ਚ ਖੁਸ਼ਹਾਲੀ ਆਏਗੀ।
ਠੀਕ, ਧੰਨਵਾਦ ਜੀ।